ਜਿਵੇਂ ਕਿ ਆਪਾਂ ਕਹਿੰਦੇ ਹੁੰਦੇ ਹਾਂ ਕਿ ਮੈਰਿਜ ਇੱਕ ਬਹੁਤ ਹੀ ਪਵਿੱਤਰ ਰਿਸ਼ਤਾ ਹੈ। ਇਹ ਸਿਰਫ ਦੋ ਲੋਕਾਂ ਨੂੰ ਨਹੀਂ, ਦੋ ਪਰਿਵਾਰਾਂ ਨੂੰ ਆਪਸ ਵਿੱਚ ਜੋੜਦਾ ਹੈ। ਇਸ ਟਾਈਮ 'ਤੇ ਤੁਸੀਂ ਆਪਣੇ ਪਾਰਟਨਰ ਨੂੰ ਪ੍ਰੋਮਿਸ ਕਰਦੇ ਹੋ ਕਿ ਤੁਸੀਂ ਉਹਨਾਂ ਦਾ ਸਾਥ ਹਮੇਸ਼ਾ ਦੇਵੋਗੇ, ਉਹਨਾਂ ਦੇ ਦੁੱਖ ਸੁੱਖ ਅਤੇ ਲਾਈਫ ਦੀ ਕਿਸੇ ਵੀ ਮਿਸਹੈਪਨਿੰਗ ਦੇ ਨਾਲ ਤੁਸੀਂ ਉਹਨਾਂ ਦੇ ਨਾਲ ਰਹੋਗੇ। ਪਰ ਜਦੋਂ ਦਾ 2025 ਸਟਾਰਟ ਹੋਇਆ ਹੈ, ਸਾਨੂੰ ਰੋਜ਼ ਹੀ ਕੁਝ ਨਾ ਕੁਝ ਸੁਣਨ ਨੂੰ ਮਿਲ ਰਿਹਾ ਹੈ, ਜਿਵੇਂ ਕਿ ਵਿਆਹ ਕਰਨਾ ਅੱਜ ਕੱਲ੍ਹ ਇੱਕ ਰਿਸ਼ਤਾ ਨਹੀਂ, ਇੱਕ ਬਿਜ਼ਨਸ ਬਣ ਚੁੱਕਿਆ ਹੈ, ਜਿੱਥੇ ਕਿ ਐਲੀਮਨੀ ਦੇ ਨਾਮ 'ਤੇ ਕੁੜੀਆਂ ਵੱਲੋਂ ਆਪਣੇ ਹਸਬੈਂਡ 'ਤੇ ਝੂਠੇ ਕੇਸ ਕੀਤੇ ਜਾਂਦੇ ਹਨ ਅਤੇ ਬਹੁਤ ਸਾਰੇ ਪੈਸੇ ਵੀ ਲਏ ਜਾਂਦੇ ਹਨ। ਸੋ ਅੱਜ ਦਾ ਕੇਸ ਵੀ ਪਿਛਲੇ ਕੁਝ ਕੇਸਿਸ ਨਾਲ ਮਿਲਦਾ ਜੁਲਦਾ ਹੈ, ਜਿੱਥੇ ਕਿ ਇੱਕ ਵਾਈਫ ਨੇ ਇੱਕ ਹਫ਼ਤੇ ਦੇ ਅੰਦਰ ਹੀ ਆਪਣੇ ਹਸਬੈਂਡ ਨੂੰ ਆਪਣੇ ਹੀ ਹਨੀਮੂਨ ਦੇ ਉੱਤੇ ਜਾਨੋਂ ਮਾਰ ਦਿੱਤਾ। ਸੋਨਮ ਨੇ ਆਪਣੇ ਹਸਬੈਂਡ ਦਾ ਮਰਡਰ ਤਾਂ ਕੀਤਾ, ਪਰ ਇੱਥੇ ਹੀ ਹੈਰਾਨੀ ਵਾਲੀ ਗੱਲ ਇਹ ਹੈ ਕਿ ਇਹ ਸਾਰਾ ਕੁਝ ਇੱਕਦਮ ਨਹੀਂ ਹੋਇਆ, ਇਹ ਸਾਰਾ ਕੁਝ ਪਲਾਨ ਸੀ ਐਂਡ ਇਸ ਦੀ ਪਲੈਨਿੰਗ ਉਹ ਪਿਛਲੇ ਫਰਵਰੀ ਤੋਂ ਕਰ ਰਹੀ ਸੀ। ਤੁਸੀਂ ਬਲੀਵ ਕਰਨਾ, ਹੁਣ ਤੱਕ ਜਿੰਨੇ ਵੀ ਕੇਸ ਹੋਏ ਉਹਨਾਂ ਸਾਰਿਆਂ ਵਿੱਚ ਸੋਨਮ ਸਭ ਤੋਂ ਜ਼ਿਆਦਾ ਸ਼ਾਤਿਰ ਸੀ, ਸਭ ਤੋਂ ਜ਼ਿਆਦਾ ਚਲਾਕ ਸੀ ਐਂਡ ਨਾਲ ਦੀ ਨਾਲ ਉਹ ਸਭ ਤੋਂ ਜ਼ਿਆਦਾ ਡਫਰ ਵੀ ਸੀ। ਐਂਡ ਜੇ ਤੁਸੀਂ ਮੇਰੀ ਵੀਡੀਓ ਫਸਟ ਟਾਈਮ ਦੇਖ ਰਹੇ ਹੋ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਇਹਦੇ ਨਾਲ ਮੈਨੂੰ ਹੌਸਲਾ ਮਿਲਦਾ ਹੈ ਕਿ ਮੈਂ ਇੱਦਾਂ ਦੀਆਂ ਵੀਡੀਓਜ਼ ਹੋਰ ਬਣਾ ਪਾਵਾਂ। ਸੋ ਚਲੋ ਮੈਂ ਤੁਹਾਨੂੰ ਹੁਣ ਡਿਟੇਲ ਵਿੱਚ ਦੱਸਦਾ ਹਾਂ ਕਿ ਐਕਚੁਅਲ ਵਿੱਚ ਹੋਇਆ ਕੀ ਸੀ। 29 ਸਾਲ ਦਾ Raja Raghuwanshi, ਜੋ ਕਿ ਇੰਦੌਰ ਦੇ ਸਾਕਰ ਨਗਰ ਵਿੱਚ ਰਹਿੰਦਾ ਸੀ। ਇਸ ਤੋਂ ਇਲਾਵਾ ਇਸ ਦੇ ਦੋ ਭਰਾ ਸਨ, ਜਿਨ੍ਹਾਂ ਵਿੱਚੋਂ ਇੱਕ ਦਾ ਨਾਮ ਸਚਿਨ ਤੇ ਦੂਸਰੇ ਦਾ ਨਾਮ ਵਿਪਿਨ ਸੀ। ਰਾਜਾ ਇਹਨਾਂ ਦੋਵਾਂ ਤੋਂ ਛੋਟਾ ਸੀ। ਰਾਜਾ ਆਪਣਾ ਫੈਮਿਲੀ ਬਿਜ਼ਨਸ ਰਘੁਵੰਸ਼ੀ ਟਰਾਂਸਪੋਰਟ ਹੀ ਸੰਭਾਲਦਾ ਸੀ, ਜੋ ਕਿ ਸਕੂਲਸ ਐਂਡ ਕਾਲਜਿਸ ਨੂੰ ਰੈਂਟ 'ਤੇ ਬੱਸਿਸ ਪ੍ਰੋਵਾਈਡ ਕਰਦੇ ਸਨ। ਹੁਣ ਤੱਕ ਮੈਂ ਜਿੰਨੇ ਵੀ ਨਿਊਜ਼ ਆਰਟੀਕਲ ਪੜ੍ਹੇ ਜਾਂ ਇੰਟਰਵਿਊਜ਼ ਦੇਖੇ, ਉਹਨਾਂ ਸਾਰਿਆਂ ਤੋਂ ਇਹ ਪਤਾ ਲੱਗਦਾ ਹੈ ਕਿ ਰਾਜਾ ਆਪਣੀ ਫੈਮਿਲੀ ਨੂੰ ਲੈ ਕੇ ਬਹੁਤ ਹੀ ਜ਼ਿਆਦਾ ਮਿਹਨਤੀ ਸੀ, ਬਹੁਤ ਹੀ ਜ਼ਿਆਦਾ ਡੈਡੀਕੇਟਿਡ ਸੀ ਐਂਡ ਉਹ ਹਰ ਕਿਸੇ ਦੀ ਹੈਲਪ ਕਰਨ ਵਾਲਾ ਸੀ। ਉਹ ਆਪਣੇ ਪੇਰੈਂਟਸ ਦੀ ਹਰ ਗੱਲ ਮੰਨਦਾ ਸੀ, ਜਿਵੇਂ ਕਿ ਜਦੋਂ ਉਸਦੇ ਪੇਰੈਂਟਸ ਨੇ ਰਾਜਾ ਨੂੰ ਕਿਹਾ ਕਿ ਅਸੀਂ ਤੇਰੇ ਲਈ ਕੁੜੀ ਲੱਭ ਰਹੇ ਹਾਂ, ਤਾਂ ਰਾਜਾ ਨੇ ਚੁੱਪਚਾਪ ਵਿਆਹ ਲਈ ਹਾਂ ਕਰ ਦਿੱਤੀ ਐਂਡ ਕਿਹਾ ਕਿ ਉਹ ਆਪਣੇ ਪੇਰੈਂਟਸ ਦੀ ਖੁਸ਼ੀ ਵਿੱਚ ਰਾਜ਼ੀ ਹੈ, ਜਿਵੇਂ ਉਸਦੇ ਪੇਰੈਂਟਸ ਕਹਿਣਗੇ ਉੱਦਾਂ ਹੀ ਕਰੂਗਾ। Raja Raghuwanshi ਤੇ Sonam Singh ਅਕਤੂਬਰ 2024 ਵਿੱਚ ਇੱਕ ਮੈਟਰੋਮੋਨੀਅਲ ਸਾਈਟ 'ਤੇ ਮਿਲਦੇ ਹਨ ਅਤੇ ਇਹਨਾਂ ਦੋਨਾਂ ਦੀ ਫੈਮਿਲੀਜ਼ ਨੂੰ ਇਹਨਾਂ ਦੋਵਾਂ ਦੇ ਪ੍ਰੋਫਾਈਲ ਕਾਫੀ ਵਧੀਆ ਲੱਗਦੇ ਹਨ। ਰਾਜਾ ਦੇ ਵਾਂਗ ਸੋਨਮ ਵੀ ਇੰਦੌਰ ਤੋਂ ਹੀ ਬਿਲੋਂਗ ਕਰਦੀ ਸੀ ਅਤੇ ਉਹ ਆਪਣੇ ਫੈਮਿਲੀ ਦੇ ਨਾਲ ਹੀ ਆਪਣੇ ਬਿਜ਼ਨਸ ਵਿੱਚ ਇਨਵੋਲਵ ਸੀ, ਜਿਵੇਂ ਕਿ ਉਸਦੇ ਪਾਪਾ ਇੱਕ ਪਲਾਈਵੁੱਡ ਫੈਕਟਰੀ ਦੇ ਮਾਲਿਕ ਸਨ ਐਂਡ ਉੱਥੋਂ ਦੇ ਸਾਰੇ ਹੀ ਅਕਾਊਂਟਸ Sonam Singh ਖੁਦ ਦੇਖਦੀ ਸੀ। ਸੋ ਇੱਥੇ ਆਪਾਂ ਇਹ ਵੀ ਕਹਿ ਸਕਦੇ ਹਾਂ ਕਿ ਦੋਨੋਂ ਹੀ ਫੈਮਿਲੀਜ਼ ਫਾਈਨੈਂਸ਼ੀਅਲੀ ਕਾਫੀ ਜ਼ਿਆਦਾ ਸਟਰੋਂਗ ਸਨ ਐਂਡ ਦੋਨਾਂ ਦੀ ਏਜ ਵੀ ਮੈਚ ਹੁੰਦੀ ਸੀ। ਸੋ ਦੋਨੋਂ ਹੀ ਦੇਖਣ ਵਿੱਚ ਇੱਕ ਪਰਫੈਕਟ ਕਪਲ ਦੀ ਤਰ੍ਹਾਂ ਲੱਗ ਰਹੇ ਸਨ। ਰਾਜਾ ਦੀ ਮਦਰ ਨੇ ਇਹ ਵੀ ਦੱਸਿਆ ਕਿ ਜਦੋਂ ਉਹਨਾਂ ਨੇ ਸੋਨਮ ਨੂੰ ਫਸਟ ਟਾਈਮ ਦੇਖਿਆ ਤਾਂ ਉਹਨਾਂ ਨੂੰ ਸੋਨਮ ਰਾਜਾ ਦੇ ਲਈ ਕਾਫੀ ਜ਼ਿਆਦਾ ਵਧੀਆ ਲੱਗੀ। ਸੋ ਦੋਵਾਂ ਫੈਮਿਲੀਜ਼ ਦੇ ਵਿਆਹ ਲਈ ਐਗਰੀ ਹੋਣ ਤੋਂ ਬਾਅਦ ਰਾਜਾ ਅਤੇ ਸੋਨਮ ਨੇ ਇੱਕ ਦੂਜੇ ਨਾਲ ਫੋਨ 'ਤੇ ਚੈਟ ਕਰਨਾ ਜਾਂ ਗੱਲ ਕਰਨਾ ਸ਼ੁਰੂ ਕਰ ਦਿੱਤਾ ਤਾਂ ਕਿ ਉਹ ਇੱਕ ਦੂਜੇ ਨਾਲ ਜਾਣ ਪਹਿਚਾਣ ਵਧਾ ਸਕਣ। ਪਰ ਰਾਜਾ ਨੇ ਜਦੋਂ ਗੱਲਬਾਤ ਕਰਨੀ ਸਟਾਰਟ ਕੀਤੀ ਤਾਂ ਉਹ ਇੱਕ ਚੀਜ਼ ਨੋਟਿਸ ਕਰਦਾ ਹੈ ਕਿ ਸ਼ਾਇਦ ਸੋਨਮ ਇਸ ਵਿਆਹ ਵਿੱਚ ਜ਼ਿਆਦਾ ਇੰਟਰਸਟ ਨਹੀਂ ਦਿਖਾ ਰਹੀ ਜਾਂ ਇਸ ਰਿਲੇਸ਼ਨਸ਼ਿਪ ਦੇ ਵਿੱਚ ਜ਼ਿਆਦਾ ਇੰਟਰਸਟ ਨਹੀਂ ਦਿਖਾ ਰਹੀ, ਉਸਨੂੰ ਪ੍ਰੋਪਰ ਟਾਈਮ ਨਹੀਂ ਦੇ ਰਹੀ। ਜਿਵੇਂ ਕਿ ਤੁਹਾਡੇ ਵਿੱਚੋਂ ਕਈ ਮੁੰਡਿਆਂ ਨੇ ਇਹ ਚੀਜ਼ ਫੇਸ ਕੀਤੀ ਹੋਣੀ ਹੈ ਕਿ ਕਦੀ ਨਾ ਕਦੀ ਉਹਨਾਂ ਦੇ ਪਾਰਟਨਰ ਵੱਲੋਂ ਉਹਨਾਂ ਨੂੰ ਸਿਰਫ ਇੰਨਾ ਕੁ ਰਿਸਪੋਂਸ ਮਿਲਦਾ ਹੈ ਕਿ ਹੂੰ, ਓਕੇ, ਹਾਂਜੀ, ਜੋ ਕਿ ਇੱਕ ਫੋਰਮੈਲਿਟੀ ਲੱਗਦੀ ਹੈ। ਐਂਡ ਇਹੀ ਫੋਰਮੈਲਿਟੀ ਸੋਨਮ ਵੀ ਰਾਜਾ ਨਾਲ ਕਰ ਰਹੀ ਸੀ। ਰਾਜਾ ਨੇ ਇਹ ਚੀਜ਼ ਆਪਣੀ ਮਦਰ ਨਾਲ ਵੀ ਸ਼ੇਅਰ ਕੀਤੀ।
राजा को थोड़ा सा ऐसा डाउट हुआ था कि मम्मी वो मेरे को टाइम नहीं दे पा रही है, बोले तो शादी के बाद क्या टाइम देगी बोले। तो मैंने बोला था बेटा तुम ही बात कर लिया करो। तो बोले नहीं, बोले कि है ना मेरा मैसेज का जवाब नहीं देती घंटों घंटों, तो मैं क्यों करूंगा बात, बोले कि।
ਗੱਲ ਇੱਥੋਂ ਤੱਕ ਸੀ ਕਿ ਰਾਜਾ ਸੋਨਮ ਨੂੰ ਮਿਲਣਾ ਚਾਹੁੰਦਾ ਸੀ, ਸੋ ਤਾਂ ਕਿ ਉਹ ਉਸ ਨਾਲ ਕੌਫੀ ਪੀਣ ਜਾਂ ਇੱਕ ਮੂਵੀ ਡੇਟ 'ਤੇ ਜਾ ਸਕੇ, ਜੋ ਕਿ ਅੱਜ ਕੱਲ੍ਹ ਇੱਕ ਬਹੁਤ ਹੀ ਨੋਰਮਲ ਗੱਲ ਹੈ। ਪਰ ਸੋਨਮ ਦੀ ਫੈਮਿਲੀ ਨੇ ਵੀ ਇਸ ਗੱਲ ਤੋਂ ਮਨਾ ਕਰ ਦਿੱਤਾ ਕਿ ਉਹਨਾਂ ਦੀ ਫੈਮਿਲੀ ਦੀਆਂ ਕੁੜੀਆਂ ਵਿਆਹ ਤੋਂ ਪਹਿਲਾਂ ਨਹੀਂ ਮਿਲਦੀਆਂ।
तो हमने एक बार फोन लगाया था उनकी मम्मी को कि राजा बोल रहा है कि मेरे को सोनम से मिलना है अकेले में, मेरे को पिक्चर देखने जाना है, मेरे को घूमना है। तो उनकी मम्मी ने मना कर दिया था कि हमारे यहाँ की बच्चों ने ऐसी नहीं है, हमारे यहाँ थोड़ी सख्ती है बोले, उसके पापा को ये चीज पसंद नहीं है बोले।
ਸੋਨਮ ਰਾਜਾ ਨਾਲ ਫੋਨ 'ਤੇ ਵੀ ਜ਼ਿਆਦਾ ਗੱਲਬਾਤ ਨਹੀਂ ਕਰ ਰਹੀ ਸੀ। ਸੋ ਰਾਜਾ ਦੀ ਮਦਰ ਨੇ ਸੋਨਮ ਨਾਲ ਫੋਨ 'ਤੇ ਪਰਸਨਲੀ ਇਕੱਲਿਆਂ ਗੱਲ ਕੀਤੀ ਕਿ ਰਾਜਾ ਤੈਨੂੰ ਮਿਲਣਾ ਚਾਹੁੰਦਾ ਹੈ, ਤੈਨੂੰ ਜਾਣਨਾ ਚਾਹੁੰਦਾ ਹੈ ਐਂਡ ਉਹ ਆਪਣੀ ਫਿਊਚਰ ਵਾਈਫ ਤੋਂ ਇਹ ਸਭ ਐਕਸਪੈਕਟ ਨਹੀਂ ਕਰਦਾ ਕਿ ਉਸਦੀ ਹੋਣ ਵਾਲੀ ਵਾਈਫ ਉਸਨੂੰ ਨਿੱਕੀ ਨਿੱਕੀ ਗੱਲ 'ਤੇ ਮਨਾ ਕਰੇ। ਸੋ ਸੋਨਮ ਰਾਜਾ ਦੀ ਮਦਰ ਦੀ ਗੱਲ ਸੁਣ ਕੇ ਰਾਜਾ ਨੂੰ ਮਿਲਣ ਲਈ ਐਗਰੀ ਹੋ ਜਾਂਦੀ ਹੈ। ਹੁਣ ਉਹ ਬਸ ਦਿਖਾਵੇ ਲਈ ਸੀ ਜਾਂ ਉਹ ਰਿਐਲਿਟੀ 'ਚ ਮਿਲਣਾ ਚਾਹੁੰਦੀ ਸੀ, ਇਹ ਤਾਂ ਬਸ ਸੋਨਮ ਨੂੰ ਹੀ ਪਤਾ ਸੀ। 11 ਮਈ 2025 ਨੂੰ ਰਾਜਾ ਅਤੇ ਸੋਨਮ ਦਾ ਵਿਆਹ ਬਹੁਤ ਹੀ ਧੂਮ-ਧਾਮ ਨਾਲ ਕੀਤਾ ਜਾਂਦਾ ਹੈ ਐਂਡ ਤੁਸੀਂ ਸਭ ਇੰਸਟਾਗ੍ਰਾਮ 'ਤੇ ਇਹਨਾਂ ਦੇ ਵਿਆਹ ਦੀਆਂ ਰੀਲਸ ਵੀ ਦੇਖ ਸਕਦੇ ਹੋ, ਜੋ ਕਿ ਇਹਨਾਂ ਦੇ ਰਿਸ਼ਤੇਦਾਰਾਂ ਵੱਲੋਂ ਅਪਲੋਡ ਕੀਤੀਆਂ ਗਈਆਂ ਸਨ। ਐਂਡ ਤੁਸੀਂ ਦੇਖ ਸਕਦੇ ਹੋ ਕਿ ਜਿੱਥੇ ਕਿ ਸਭ ਨੋਰਮਲ ਲੱਗ ਰਿਹਾ ਹੈ ਐਂਡ ਸਾਰੇ ਹੀ ਇਸ ਵਿਆਹ ਤੋਂ ਬਹੁਤ ਖੁਸ਼ ਵੀ ਸਨ। ਕਿਸੇ ਨੂੰ ਵੀ ਇਸ ਚੀਜ਼ ਦਾ ਕੋਈ ਆਈਡੀਆ ਨਹੀਂ ਸੀ ਕਿ ਅੱਗੇ ਜਾ ਕੇ ਕੀ ਹੋਣ ਵਾਲਾ ਹੈ। ਦੋਵਾਂ ਦਾ ਵਿਆਹ ਹੋ ਜਾਂਦਾ ਹੈ ਐਂਡ ਸਭ ਨੋਰਮਲ ਹੁੰਦਾ ਹੈ। ਸੋ ਵਿਆਹ ਤੋਂ ਇੱਕ ਹਫ਼ਤੇ ਬਾਅਦ ਹੀ ਸੋਨਮ ਰਾਜਾ ਨੂੰ ਹਨੀਮੂਨ 'ਤੇ ਜਾਣ ਨੂੰ ਕਹਿੰਦੀ ਹੈ, ਪਰ ਰਾਜਾ ਹਾਲੇ ਹਨੀਮੂਨ 'ਤੇ ਜਾਣ ਨੂੰ ਇੰਨਾ ਜ਼ਿਆਦਾ ਐਕਸਾਈਟਡ ਨਹੀਂ ਹੁੰਦਾ ਕਿਉਂਕਿ ਵਿਆਹ ਨੂੰ ਹਾਲੇ 5-7 ਦਿਨ ਹੀ ਹੋਏ ਸਨ। ਪਰ ਸੋਨਮ ਰਾਜਾ ਨੂੰ ਫੋਰਸ ਕਰਦੀ ਹੈ ਅਤੇ ਬਾਰ-ਬਾਰ ਮੇਘਾਲਿਆ ਜਾਣ ਦੀ ਜ਼ਿੱਦ ਕਰਦੀ ਹੈ। ਸੋਨਮ ਨੇ ਰਾਜਾ ਤੋਂ ਬਿਨਾਂ ਪੁੱਛੇ ਟਿਕਟਸ ਤੱਕ ਬੁੱਕ ਕਰਵਾ ਲਈਆਂ ਸਨ। ਰਾਜਾ ਨੂੰ ਇਹ ਚੀਜ਼ ਸਹੀ ਨਹੀਂ ਲੱਗੀ, ਸੋ ਉਸਨੇ ਆਪਣੀ ਮਦਰ ਨਾਲ ਗੱਲ ਕੀਤੀ ਕਿ ਸੋਨਮ ਨੇ ਉਸ ਤੋਂ ਬਿਨਾਂ ਪੁੱਛਿਆ ਟਿਕਟਸ ਬੁੱਕ ਕਰਵਾ ਲਈਆਂ। ਇਸ ਗੱਲ 'ਤੇ ਰਾਜਾ ਦੇ ਮਦਰ ਨੇ ਕਿਹਾ ਕਿ ਜੇ ਹੁਣ ਸਭ ਕੁਝ ਬੁੱਕ ਹੋ ਗਿਆ ਤਾਂ ਤੁਸੀਂ ਦੋਨੋਂ ਹਨੀਮੂਨ 'ਤੇ ਜਾਓ। ਸੋਨਮ ਨੇ ਆਪਣੀ ਸੱਸ ਨੂੰ ਇਹ ਵੀ ਦੱਸਿਆ ਕਿ ਉਹ ਗੁਵਾਹਾਟੀ ਦੇ ਕਿਸੇ ਦੇਵੀਤਲਾ ਮੰਦਿਰ ਜਾਣਾ ਚਾਹੁੰਦੀ ਹੈ। ਸੋ ਮੇਬੀ ਸੋਨਮ ਦੀ ਸੱਸ ਨੇ ਉਸ ਨੂੰ ਜਾਣ ਤੋਂ ਮਨਾ ਨਹੀਂ ਕੀਤਾ।
सोनम ने टिकट कराई और लौटने की टिकट नहीं कराई।
हाँ, लौटने की टिकट नहीं कराई, क्योंकि जाने की टिकट कराई ना तो राजा ने मेरे को बता दिया, मम्मी वो सोनम ने टिकट करा ली है मेरी और मेरे को परसों के रोज निकलना है। तो मैंने कहा बेटा इतने जल्दी? तो बोले अब तो उसने टिकट करा ली बोले कि, तो बोलती चलना पड़ेगा। तो मैंने बोला ठीक है बेटा चले जाओ। मैंने कहा कितने दिन में आओगे? तो बोले 7 दिन में।
20 ਮਈ 2025 ਨੂੰ ਇਹ ਦੋਨੋਂ ਆਪਣੇ ਹਨੀਮੂਨ ਲਈ ਇੰਦੌਰ ਤੋਂ ਮੇਘਾਲਿਆ ਲਈ ਨਿਕਲ ਗਏ, ਜਿੱਥੇ ਕਿ ਏਅਰਪੋਰਟ ਪੁੱਜ ਕੇ ਰਾਜਾ ਨੇ ਆਪਣੀ ਮਦਰ ਨਾਲ ਵੀਡੀਓ ਕਾਲ 'ਤੇ ਗੱਲ ਕਰਨਾ ਸਟਾਰਟ ਕੀਤੀ। ਐਂਡ ਰਾਜਾ ਦੀ ਮਦਰ ਨੇ ਨੋਟਿਸ ਕੀਤਾ ਕਿ ਰਾਜਾ ਨੇ ਗਲੇ ਵਿੱਚ ਗੋਲਡ ਦੀ ਚੈਨ ਪਾਈ ਹੋਈ ਹੈ, ਜੋ ਕਿ ਨਾਰਮਲੀ ਉਹ ਨਹੀਂ ਸੀ ਪਾਉਂਦਾ। ਇਹ ਦੇਖਦੇ ਹੀ ਰਾਜਾ ਦੀ ਮੋਮ ਥੋੜ੍ਹਾ ਡਰ ਗਏ ਅਤੇ ਉਹਨਾਂ ਨੇ ਰਾਜਾ ਨੂੰ ਗੋਲਡ ਚੈਨ ਉਤਾਰਨ ਦਾ ਕਿਹਾ, ਕਿਉਂਕਿ ਅੱਜ ਕੱਲ੍ਹ ਇੰਨਾ ਗੋਲਡ ਪਾ ਕੇ ਘੁੰਮਣਾ ਫਿਰਨਾ ਸੇਫ ਨਹੀਂ ਹੈ। ਇਸ ਗੱਲ 'ਤੇ ਰਾਜਾ ਨੇ ਆਪਣੀ ਮਦਰ ਨੂੰ ਇਹ ਵੀ ਦੱਸਿਆ ਕਿ ਉਹ ਖੁਦ ਗੋਲਡ ਚੈਨ ਨਹੀਂ ਸੀ ਪਾਉਣਾ ਚਾਹੁੰਦਾ ਐਂਡ ਸੋਨਮ ਨੇ ਉਸ ਨੂੰ ਫੋਰਸ ਕੀਤਾ ਕਿ ਉਹ ਘੁੰਮਣ ਜਾਵੇ ਤਾਂ ਗੋਲਡ ਚੈਨ ਪਾ ਕੇ ਹੀ ਜਾਵੇ, ਜੋ ਕਿ ਅਗੇਨ ਇੱਕ ਸਟ੍ਰੇਂਜ ਜਿਹੀ ਗੱਲ ਹੈ। ਬਟ ਇਹ ਗੱਲ 'ਤੇ ਰਾਜਾ ਨੇ ਸੋਨਮ ਨਾਲ ਕੋਈ ਝਗੜਾ ਨਹੀਂ ਕੀਤਾ, ਕਿਉਂਕਿ ਉਸ ਨਾਲ ਲੜਨਾ ਝਗੜਨਾ ਨਹੀਂ ਸੀ ਚਾਹੁੰਦਾ। ਸੋ ਉਸਨੇ ਚੁੱਪਚਾਪ ਸੋਨਮ ਦੀ ਗੱਲ ਮੰਨ ਲਈ। Then 27 ਮਈ ਨੂੰ ਇਹ ਦੋਨੋਂ ਮਾਲਾਕਤਿਆ ਵਿਲੇਜ ਪਹੁੰਚੇ, ਜਿੱਥੇ ਕਿ ਇਹਨਾਂ ਦਾ ਪਲਾਨ ਸੀ ਲਗਭਗ 2.5 ਕਿਲੋਮੀਟਰ ਦੀ ਟਰੈਕਿੰਗ ਕਰਕੇ ਨੋਂਗਰਿਆਟ ਵਿਲੇਜ ਪਹੁੰਚਣ ਦਾ। ਮੈਂ ਤੁਹਾਨੂੰ ਇਹ ਦੱਸਣਾ ਚਾਹੂੰਗਾ ਕਿ ਇਹ ਟਰੈਕਿੰਗ ਬਹੁਤ ਹੀ ਜ਼ਿਆਦਾ ਖਤਰਨਾਕ ਹੁੰਦੀ ਹੈ, ਜਿੱਥੇ ਕਿ ਸਿੱਧੀਆਂ ਖੜ੍ਹੀਆਂ ਚੜ੍ਹਾਈਆਂ ਐਂਡ ਮੇਘਾਲਿਆ ਨੂੰ ਮੇਘਾਲਿਆ ਇਸ ਲਈ ਵੀ ਕਿਹਾ ਜਾਂਦਾ ਹੈ ਕਿ ਮੇਘਾਲਿਆ ਬਹੁਤ ਜ਼ਿਆਦਾ ਬਾਰਿਸ਼ ਹੁੰਦੀ ਹੈ ਐਂਡ ਇਸ ਨੂੰ ਵੈਟੀਐਸਟ ਪਲੇਸ ਆਫ ਇੰਡੀਆ ਵੀ ਕਿਹਾ ਜਾਂਦਾ ਹੈ। ਐਂਡ ਜੇ ਤੁਹਾਨੂੰ ਟਰੈਵਲਿੰਗ ਦਾ ਸ਼ੌਂਕ ਹੈ ਤਾਂ ਤੁਹਾਨੂੰ ਪਤਾ ਹੋਏਗਾ ਕਿ ਮੇਘਾਲਿਆ ਵਿੱਚ ਬਹੁਤ ਸਾਰੇ ਲਿਵਿੰਗ ਰੂਟਸ ਬ੍ਰਿਜ ਹਨ। ਇਹ ਬ੍ਰਿਜ ਟਾਈਮ ਟੂ ਟਾਈਮ ਇੰਨੇ ਜ਼ਿਆਦਾ ਸਟਰੋਂਗ ਹੋ ਜਾਂਦੇ ਹਨ ਕਿ ਲੋਕ ਇਹਨਾਂ ਤੋਂ ਬਿਨਾਂ ਡਰੇ ਕ੍ਰੋਸ ਕਰ ਲੈਂਦੇ ਹਨ। ਸੋ ਟਰੈਕਿੰਗ ਕਰਦੇ ਹੋਏ ਰਾਜਾ ਦੇ ਮਦਰ ਦੀ ਸੋਨਮ ਤੇ ਰਾਜਾ ਨਾਲ ਸਿਰਫ ਇੱਕ ਵਾਰੀ ਕਾਲ 'ਤੇ ਗੱਲ ਹੁੰਦੀ ਹੈ ਐਂਡ ਬਾਈ ਲੱਕ ਇਹ ਕਾਲ ਰਿਕਾਰਡ ਵੀ ਹੋ ਜਾਂਦੀ ਹੈ। ਕਾਲ ਉੱਪਰ ਰਾਜਾ ਦੀ ਮੋਮ ਨੂੰ ਕੁਝ ਵੀ ਅਜੀਬ ਨਹੀਂ ਲੱਗਦਾ।
और आज तो उपास होगा फिर?
मेरा तो उपास है ना, मेरे को 2-3 बार बोल दिया।
हाँ।
मैं घूमने के चक्कर में अपनी ग्यारस थोड़ी तोड़ूंगी।
हाँ, तो कहीं दूध लस्सी जो भी मिल रहा हो उपास का सामान वो खा लो।
अब पहले ऊपर तो चढ़े, जंगल में है, यहाँ क्या कुछ मिलेगा? वो अंदर है, वो पहाड़ के अंदर। मना करी थी मैंने तो सुनते नहीं है।
हाँ हाँ, वही तो कह रही, वहाँ क्या देखने पहुंच गए तुम?
चलो। झरना देखने गए थे।
हाँ।
बड़ा वाला।
हाँ, नीचे से।
हाँ, नहीं तो हालत खराब हो गई मेरी तो। मैंने तो कुछ नहीं हुआ।
नहीं, कुछ खाने का मिला कि नहीं मिला?
अभी केले खा रहा हूँ, अभी हाल पहुंचा हूँ, अब यहाँ से निकलूंगा।
ओ खा लो। क्या राजा?
नेट नहीं चल रहा।
नेट नहीं चल रहा है?
अरे नेट नहीं चल रहा, नेट चालू होगा तो करूंगा।
नेट नहीं चल रहा आपको। अब कितने दिन बचे तेरे? 2 दिन और, 2 दिन और बचे।
ਜਿਵੇਂ ਕਿ ਤੁਸੀਂ ਸਾਰਿਆਂ ਨੇ ਸੁਣ ਹੀ ਲਿਆ ਕਿ ਇਹ ਕਾਲ ਇੰਨੀ ਨੋਰਮਲ ਸੀ ਕਿ ਕਿਸੇ ਨੂੰ ਵੀ ਸ਼ੱਕ ਨਹੀਂ ਹੋ ਸਕਦਾ ਸੀ ਜਾਂ ਰਾਜਾ ਦੀ ਮੋਮ ਨੂੰ ਇਹਦੇ ਵਿੱਚ ਕੁਝ ਵੀ ਅਜੀਬ ਨਹੀਂ ਲੱਗਾ। ਸੋਨਮ ਬਹੁਤ ਹੀ ਨੋਰਮਲ ਤਰੀਕੇ ਨਾਲ ਗੱਲ ਕਰ ਰਹੀ ਸੀ ਜਾਂ ਫਿਰ ਬਹੁਤ ਵਧੀਆ ਐਕਟਿੰਗ ਕਰ ਰਹੀ ਸੀ। ਇਨ ਦੀ ਮਾਰਨਿੰਗ ਸਵੇਰੇ 5:30 ਵਜੇ ਇਹ ਦੋਵੇਂ ਚੇਰਾਪੂੰਜੀ ਲਈ ਨਿਕਲ ਗਏ ਐਂਡ ਉਸ ਤੋਂ ਬਾਅਦ ਰਾਜਾ ਦੀ ਜਾਂ ਸੋਨਮ ਦੀ ਉਹਨਾਂ ਦੀ ਫੈਮਿਲੀਜ਼ ਦੇ ਨਾਲ ਗੱਲ ਹੋਣੀ ਬੰਦ ਹੋ ਗਈ। ਸੋ ਉਹਨਾਂ ਦੀ ਫੈਮਿਲੀਜ਼ ਨੂੰ ਹਾਲੇ ਤੱਕ ਇਹ ਲੱਗ ਰਿਹਾ ਸੀ ਕਿ ਸ਼ਾਇਦ ਜੰਗਲ ਵਿੱਚ ਹੋਣ ਕਰਕੇ ਐਂਡ ਉੱਥੇ ਨੈਟਵਰਕ ਨਾ ਹੋਣ ਕਰਕੇ ਉਹਨਾਂ ਦੋਵਾਂ ਦੇ ਫੋਨ ਨਹੀਂ ਮਿਲ ਰਹੇ। ਸੋ ਹਾਲੇ ਤੱਕ ਕਿਸੇ ਨੂੰ ਵੀ ਕੁਝ ਅਜੀਬ ਨਹੀਂ ਲੱਗਿਆ। ਸੋ ਜਿਵੇਂ ਜਿਵੇਂ ਦਿਨ ਲੰਘਦੇ ਗਏ, ਰਾਜਾ ਦੀ ਫੈਮਿਲੀ ਨੂੰ ਡਾਊਟ ਹੋਣਾ ਸ਼ੁਰੂ ਹੋ ਗਿਆ ਕਿ ਸ਼ਾਇਦ ਇਹਨਾਂ ਦੋਵਾਂ ਨਾਲ ਕੁਝ ਮਿਸਹੈਪਨਿੰਗ ਹੋ ਚੁੱਕੀ ਹੈ। ਸੋ ਰਾਜਾ ਦੀ ਫੈਮਿਲੀ ਨੇ ਪੁਲਿਸ ਨੂੰ ਇਹਨਾਂ ਦੋਵਾਂ ਦੀ ਮਿਸਿੰਗ ਕੰਪਲੇਂਟ ਰਜਿਸਟਰ ਕਰਵਾ ਦਿੱਤੀ ਤੇ ਕੁਝ ਦਿਨ ਬਾਅਦ ਸ਼ਿਲੋਂਗ ਦੇ ਵਿੱਚ ਰਾਜਾ ਨੇ ਜੋ ਸਕੂਟਰ ਰੈਂਟ ਕੀਤਾ ਹੋਇਆ ਸੀ, ਉਹ ਕਿਸੇ ਕੈਫੇ ਦੇ ਬਾਹਰ ਲਵਾਰਿਸ ਮਿਲਦਾ ਹੈ। ਇਸ ਤੋਂ ਬਾਅਦ ਮੇਘਾਲਿਆ ਦੀ ਪੁਲਿਸ ਇਹਨਾਂ ਦੋਵਾਂ ਨੂੰ ਲੱਭਣਾ ਸ਼ੁਰੂ ਕਰ ਦਿੰਦੀ ਹੈ ਜਾਂ ਫਿਰ ਉਹ ਇੱਕ ਮੈਰਿਡ ਕਪਲ ਦੀ ਭਾਲ ਕਰਨਾ ਸ਼ੁਰੂ ਕਰ ਦਿੰਦੇ ਹਨ। ਐਂਡ ਇਸ ਟਾਈਮ 'ਤੇ ਕਾਫੀ ਮੀਂਹ ਪੈ ਰਿਹਾ ਸੀ, ਜਿਸ ਕਰਕੇ ਇਹਨਾਂ ਦੋਵਾਂ ਨੂੰ ਲੱਭਣਾ ਕਾਫੀ ਮੁਸ਼ਕਿਲ ਹੋ ਰਿਹਾ ਸੀ। ਪਰ ਉੱਥੇ ਹੀ ਇੰਦੌਰ ਪੁਲਿਸ ਦਾ ਪੂਰਾ ਜ਼ੋਰ ਲੱਗਿਆ ਹੋਇਆ ਸੀ। ਤਾਂ ਉਹਨਾਂ ਨੂੰ ਫਾਈਨਲੀ 2 ਜੂਨ ਨੂੰ, ਲਗਭਗ ਅੱਜ ਤੋਂ 2 ਮਹੀਨੇ ਪਹਿਲਾਂ, ਇੱਕ ਝਰਨੇ ਦੇ ਕੋਲ ਇੱਕ ਡੈੱਡ ਬੋਡੀ ਮਿਲਦੀ ਹੈ ਜੋ ਕਿ ਸੜਨਾ ਸ਼ੁਰੂ ਕਰ ਚੁੱਕੀ ਹੁੰਦੀ ਹੈ। ਅਨਫੋਰਚੂਨੇਟਲੀ ਇਹ ਡੈੱਡ ਬੋਡੀ ਰਾਜਾ ਦੀ ਹੀ ਸੀ। ਰਾਜਾ ਦੀ ਆਪਣੇ ਹਨੀਮੂਨ ਤੋਂ ਘਰ ਵਾਪਸੀ 'ਤੇ ਹੋਈ, ਪਰ ਉਸ ਵਿੱਚ ਸਾਹ ਨਹੀਂ ਸਨ। ਤੁਸੀਂ ਇਹ ਚੀਜ਼ ਇਮੈਜਿਨ ਕਰਕੇ ਦੇਖੋ ਕਿ ਇੱਕ ਪਰਿਵਾਰ ਦਾ ਇੱਕ ਇਹੋ ਜਿਹਾ ਮੁੰਡਾ ਜੋ ਕਿ ਸਭ ਨੂੰ ਬਹੁਤ ਪਿਆਰ ਕਰਦਾ ਸੀ, ਆਪਣੇ ਪਰਿਵਾਰ ਦੀ ਗੱਲ ਮੰਨਦਾ ਸੀ, ਰਿਸਪੈਕਟ ਦਿੰਦਾ ਸੀ, ਉਹ ਘਰੋਂ ਘੁੰਮਣ ਗਿਆ ਅਤੇ ਜਦੋਂ ਉਹ ਘਰ ਆਇਆ ਤਾਂ ਵਾਪਸੀ ਵਿੱਚ ਉਸਦੀ ਲਾਸ਼ ਹੀ ਆਉਂਦੀ ਹੈ। ਉਸਦੀ ਫੈਮਿਲੀ ਨੂੰ ਜਾਂ ਉਸਦੀ ਮਾਂ ਨੂੰ ਕੀ ਫੀਲ ਹੁੰਦਾ ਹੋਵੇਗਾ? ਹੁਣ ਰਾਜਾ ਦੀ ਫੈਮਿਲੀ ਚਾਹੁੰਦੀ ਸੀ ਕਿ ਐਟਲੀਸਟ ਸੋਨਮ ਤਾਂ ਘਰ ਵਾਪਿਸ ਆਵੇ ਤਾਂ ਕਿ ਉਸਦੀ ਫੈਮਿਲੀ ਨੂੰ ਪਤਾ ਲੱਗ ਸਕੇ ਕਿ ਐਕਚੁਅਲ ਵਿੱਚ ਰਾਜਾ ਨਾਲ ਹੋਇਆ ਕੀ ਹੈ। ਐਂਡ ਹਾਲੇ ਤੱਕ ਸਭ ਨੂੰ ਇਹ ਲੱਗ ਰਿਹਾ ਸੀ ਕਿ ਇਹ ਮਰਡਰ ਕਿਸੇ ਰੈਂਡਮ ਬੰਦੇ ਨੇ ਰਾਜਾ ਨਾਲ ਝਗੜਾ ਹੋਣ 'ਤੇ ਕੀਤਾ ਹੋਣਾ ਜਾਂ ਫਿਰ ਲੁੱਟ ਖੋਹ ਦੇ ਇਰਾਦੇ ਨਾਲ ਰਾਜਾ ਦਾ ਮਰਡਰ ਕਰ ਦਿੱਤਾ ਗਿਆ। ਐਂਡ ਜਿਵੇਂ ਮੈਂ ਤੁਹਾਨੂੰ ਪਹਿਲੇ ਦੱਸਿਆ ਕਿ ਰਾਜਾ ਨੇ ਗੋਲਡ ਦੀ ਚੈਨ ਪਾਈ ਹੋਈ ਸੀ, ਪਰ ਜਦੋਂ ਰਾਜਾ ਦੀ ਬੋਡੀ ਮਿਲੀ, ਉਸਦੀ ਬੋਡੀ ਦੇ ਕੋਲ ਕੋਈ ਗੋਲਡ ਦੀ ਚੈਨ ਜਾਂ ਉਸਦੀ ਗੋਲਡ ਰਿੰਗ ਕੁਛ ਵੀ ਨਹੀਂ ਸੀ। ਸੋ ਸਾਰਿਆਂ ਨੂੰ ਇਹ ਲੱਗ ਰਿਹਾ ਸੀ ਕਿ ਇਹ ਸਭ ਮੇਘਾਲਿਆ ਦੇ ਲੋਕਾਂ ਵੱਲੋਂ ਕੀਤਾ ਗਿਆ ਹੈ ਜਾਂ ਮੇਘਾਲਿਆ ਦੇ ਕੁਛ ਬਦਮਾਸ਼ਾਂ ਵੱਲੋਂ ਕੀਤਾ ਗਿਆ ਹੈ ਐਂਡ ਰਾਜਾ ਦਾ ਮਰਡਰ ਕਰਕੇ ਉਹਨਾਂ ਨੇ ਸੋਨਮ ਨੂੰ ਕਿਡਨੈਪ ਕਰ ਲਿਆ ਹੈ। ਰਾਜਾ ਦੀ ਬੋਡੀ ਜਦੋਂ ਪੁਲਿਸ ਨੂੰ ਮਿਲੀ ਤਾਂ ਪੁਲਿਸ ਨੂੰ ਉੱਥੋਂ ਇੱਕ ਮੈਡੀਕਲ ਸਟ੍ਰਿਪ, ਇੱਕ ਮੋਬਾਈਲ ਫੋਨ ਦੀ ਸਕਰੀਨ ਅਤੇ ਇੱਕ ਦਾਤ ਵੀ ਮਿਲਿਆ ਜੋ ਕਿ ਜਿਸ ਨਾਲ ਰਾਜਾ ਦਾ ਕਤਲ ਕੀਤਾ ਗਿਆ ਸੀ। ਮੇਘਾਲਿਆ ਦੇ ਇੱਕ ਲੋਕਲ ਟੂਰ ਗਾਈਡ ਨੇ ਦੱਸਿਆ ਕਿ ਉਹਨਾਂ ਨੇ ਸੋਨਮ ਤੇ ਰਾਜਾ ਨੂੰ ਤਿੰਨ ਹੋਰ ਬੰਦਿਆਂ ਨਾਲ ਘੁੰਮਦੇ ਹੋਏ ਦੇਖਿਆ ਸੀ।
23rd, I saw him on the middle way, thoda niche. I saw him with Raja and three people. He go together. And Sonam Raghuvanshi, he came.
ਇਹ ਤਿੰਨੋਂ ਲੋਕ ਸਨ ਵਿਸ਼ਾਲ ਚੌਹਾਨ, ਆਨੰਦ ਕੁਰਮੀ ਤੇ ਆਕਾਸ਼ ਰਾਜਪੂਤ। ਫਿਰ 9 ਜੂਨ ਨੂੰ ਰਾਜਾ ਦੀ ਫੈਮਿਲੀ ਨੂੰ ਇੱਕ ਕਾਲ ਆਉਂਦੀ ਹੈ। ਇਹ ਕਾਲ ਸੋਨਮ ਦੀ ਹੁੰਦੀ ਹੈ। ਸੋ ਰਾਜਾ ਦੀ ਫੈਮਿਲੀ ਪਹਿਲੇ ਤਾਂ ਕਾਫੀ ਖੁਸ਼ ਹੋ ਜਾਂਦੇ ਹਨ ਕਿ ਸੋਨਮ ਜ਼ਿੰਦਾ ਹੈ ਐਂਡ ਉਹ ਉਸਨੂੰ ਪੁੱਛਦੇ ਹਨ ਕਿ ਸੋਨਮ ਕਿੱਥੇ ਹੈ। ਸੋ ਉਹ ਦੱਸਦੀ ਹੈ ਕਿ ਉਹ ਉੱਤਰ ਪ੍ਰਦੇਸ਼ ਦੇ ਕਿਸੇ ਕਾਸ਼ੀਪੁਰੀ ਢਾਬੇ ਵਿੱਚ ਹੈ ਐਂਡ ਉਸ ਕੋਲ ਆਪਣਾ ਫੋਨ ਵੀ ਨਹੀਂ ਸੀ। ਉਸਨੇ ਢਾਬੇ ਦੇ ਹੀ ਕਿਸੇ ਵਰਕਰ ਤੋਂ ਫੋਨ ਲੈ ਕੇ ਰਾਜਾ ਦੀ ਫੈਮਿਲੀ ਨੂੰ ਕਾਲ ਕੀਤੀ ਸੀ।
जो सोनम रघुवंशी है, कल रात के 1 बजे पीछे रोड से आ रही थी पैदल। फिर वो मेरे पास आती हैं और पूछती है, मतलब मेरे हेल्प मांगती है, मोबाइल मांगती है। हम पूछते हैं क्या हुआ आपका मोबाइल? बोलती है मेरा मोबाइल चोरी हो गया है और थोड़ा अर्जेंट है, आप बात करा दीजिए। कुछ देर ही बात करती है, फिर वो बहुत ज़्यादा भावुक होकर रोने लगती है। मैं उन्हीं के पास आके पूछा, दीदी आपके साथ क्या हुआ, तो कुछ बताएंगे? तो वही बता रही थी कि मई में मेरा शादी हुआ था, गए थे घूमने मेघालय, और बीच रास्ते में मतलब गहना चोरी करते टाइम उनके पति मतलब बचाव करते हैं, उसी टाइम उनके पति को मार दिया जाता है। तो उन्होंने बताया उसके बाद वो बेहोश, फिर यहाँ पे कैसे आए, ऐसा कुछ नहीं।
अच्छा, उनको ये भी नहीं पता कैसे आए?
जी नहीं।
ਐਂਡ ਇਸ ਕਾਲ ਤੋਂ ਬਾਅਦ ਬਹੁਤ ਸਾਰੇ ਸਵਾਲ ਇਕੱਠੇ ਹੋਏ ਕਿ ਸੋਨਮ ਮੇਘਾਲਿਆ ਤੋਂ ਯੂਪੀ ਕਿਵੇਂ ਪਹੁੰਚੀ ਐਂਡ ਉਸਨੇ ਰਾਜਾ ਬਾਰੇ ਕੁਝ ਪੁੱਛਿਆ ਜਾਂ ਦੱਸਿਆ ਕਿਉਂ ਨਹੀਂ। ਸੋ ਸੋਨਮ ਜਦੋਂ ਫੋਨ 'ਤੇ ਗੱਲ ਕਰ ਰਹੀ ਸੀ ਤਾਂ ਇਹ ਸਾਫ਼ ਪਤਾ ਲੱਗ ਰਿਹਾ ਸੀ ਕਿ ਉਸ ਦੀ ਤਬੀਅਤ ਠੀਕ ਨਹੀਂ ਹੈ। ਸੋ ਸੋਨਮ ਦੇ ਭਰਾ ਨੇ ਜਦੋਂ ਸੋਨਮ ਨਾਲ ਗੱਲ ਕੀਤੀ ਤਾਂ ਉਸਨੇ ਕਿਹਾ ਕਿ ਉਹ ਉਸਦੀ ਗੱਲ ਢਾਬੇ ਦੇ ਮਾਲਿਕ ਨਾਲ ਕਰਵਾਏ। ਸੋਨਮ ਦੇ ਭਰਾ ਨੇ ਢਾਬੇ ਦੇ ਮਾਲਿਕ ਨੂੰ ਰਿਕੁਐਸਟ ਕੀਤੀ ਕਿ ਉਹ ਉਸ ਨੂੰ ਪੁਲਿਸ ਦੇ ਹਵਾਲੇ ਜਾਂ ਪੁਲਿਸ ਨੂੰ ਇਨਫੋਰਮ ਕਰ ਦੇਣ ਤਾਂ ਕਿ ਉਸਦੀ ਭੈਣ ਸਹੀ ਸਲਾਮਤ ਘਰ ਵਾਪਿਸ ਆ ਸਕੇ। ਹਾਲੇ ਵੀ ਸਭ ਨੂੰ ਇਹ ਲੱਗ ਰਿਹਾ ਸੀ ਕਿ ਇਹ ਕਿਸੇ ਲੋਕਲ ਦਾ ਕੰਮ ਹੈ ਜਿਸਨੇ ਕਿ ਗੋਲਡ ਚੈਨ ਦੇ ਲਾਲਚ ਵਿੱਚ ਜਾਂ ਰਿੰਗ ਦੇ ਲਾਲਚ ਵਿੱਚ ਰਾਜਾ ਦਾ ਕਤਲ ਕਰ ਦਿੱਤਾ ਐਂਡ ਇਸ ਦੀ ਲਾਸਟ ਚਸ਼ਮਦੀਦ ਗਵਾਹ ਸੋਨਮ ਸੀ। ਸੋ ਹੁਣ ਸਾਰਿਆਂ ਦਾ ਧਿਆਨ ਸੋਨਮ ਦੇ ਬਿਆਨ 'ਤੇ ਟਿਕਿਆ ਹੋਇਆ ਸੀ। ਇਹ ਕੇਸ ਮੀਡੀਆ ਵਿੱਚ ਜਾਂ ਲੋਕਾਂ ਵਿੱਚ ਕਾਫੀ ਜ਼ਿਆਦਾ ਫੇਮਸ ਹੋਇਆ ਕਿਉਂਕਿ ਮੇਘਾਲਿਆ ਵਿੱਚ ਇੱਕ ਟੂਰਿਸਟ ਨਾਲ ਇੱਦਾਂ ਹੋਣਾ ਕੋਈ ਮਾੜੀ ਮੋਟੀ ਗੱਲ ਨਹੀਂ ਹੈ। ਦੂਜੇ ਪਾਸੇ ਕੁਝ ਲੋਕੀ ਸੋਨਮ 'ਤੇ ਵੀ ਸ਼ੱਕ ਕਰ ਰਹੇ ਸਨ ਕਿ ਸੋਨਮ ਨੇ ਐਨੇ ਟਾਈਮ ਬਾਅਦ ਕਿਉਂ ਕੰਟੈਕਟ ਕੀਤਾ। ਫਿਰ 9 ਜੂਨ ਨੂੰ ਗਾਜ਼ੀਪੁਰ ਪੁਲਿਸ ਉਸ ਢਾਬੇ 'ਤੇ ਪਹੁੰਚਦੀ ਹੈ ਅਤੇ ਸਭ ਤੋਂ ਪਹਿਲੇ ਸੋਨਮ ਦਾ ਮੈਡੀਕਲ ਕਰਵਾਉਣ ਲਈ ਇੱਕ ਲੋਕਲ ਮੈਡੀਕਲ ਕਾਲਜ ਵਿੱਚ ਲੈ ਕੇ ਜਾਂਦੀ ਹੈ। ਐਸੇ ਦਿਨ 6:30 ਵਜੇ ਯੂਪੀ ਪੁਲਿਸ ਵੀ ਮੇਘਾਲਿਆ ਪਹੁੰਚਦੀ ਹੈ ਅਤੇ ਸੋਨਮ ਦੇ ਬਿਆਨ ਲੈਣ ਲਈ ਉਹ ਸੋਨਮ ਨੂੰ ਵਾਪਿਸ ਮੇਘਾਲਿਆ ਲੈ ਕੇ ਜਾਂਦੀ ਹੈ ਕਿਉਂਕਿ ਇਹ ਸਾਰਾ ਕੇਸ ਮੇਘਾਲਿਆ ਦੇ ਅੰਡਰ ਹੋਇਆ ਸੀ। ਸੋ ਜਦੋਂ ਪੁਲਿਸ ਆਪਣੀ ਪੁੱਛਗਿੱਛ ਸਟਾਰਟ ਕਰਦੀ ਹੈ ਤਾਂ ਸੋਨਮ ਕੋਲ ਕਿਸੇ ਵੀ ਸਵਾਲ ਦਾ ਕੋਈ ਜਵਾਬ ਨਹੀਂ ਹੁੰਦਾ। ਸੋਨਮ ਚੁੱਪ ਰਹਿੰਦੀ ਹੈ ਅਤੇ ਉਹ ਕਿਸੇ ਵੀ ਗੱਲ ਦਾ ਜਵਾਬ ਨਹੀਂ ਦਿੰਦੀ ਕਿ ਰਾਜਾ ਦਾ ਮਰਡਰ ਕਿਵੇਂ ਹੋਇਆ ਅਤੇ ਐਕਚੁਅਲ ਵਿੱਚ ਉਹ ਸੋਨਮ ਮੇਘਾਲਿਆ ਤੋਂ ਯੂਪੀ ਕਿਵੇਂ ਪਹੁੰਚੀ। ਸੋਨਮ ਇਸ ਗੱਲ ਦਾ ਕੋਈ ਵੀ ਜਵਾਬ ਨਹੀਂ ਦਿੰਦੀ। ਫਿਰ ਇਸ ਕੇਸ ਵਿੱਚ ਇੱਕ ਵੱਖਰਾ ਮੋੜ ਆਉਂਦਾ ਹੈ। ਮੇਘਾਲਿਆ ਦੀ ਪੁਲਿਸ ਸੋਨਮ ਅਤੇ ਰਾਜਾ ਦੀ ਫੈਮਿਲੀ ਨੂੰ ਇਹ ਦੱਸਦੀ ਹੈ ਕਿ ਸੋਨਮ ਨੇ ਇਹ ਐਕਸੈਪਟ ਕੀਤਾ ਹੈ ਕਿ ਉਸਨੇ ਹੀ ਰਾਜਾ ਦਾ ਮਰਡਰ ਕਰਵਾਇਆ ਹੈ ਐਂਡ ਉਸਨੇ ਇਹ ਆਪਣੇ ਬੋਆਏਫਰੈਂਡ ਨਾਲ ਮਿਲ ਕੇ, ਜਿਸ ਦਾ ਨਾਮ ਰਾਜ ਕੁਸ਼ਵਾਹਾ ਸੀ, ਜਿਸ ਨਾਲ ਕਿ ਉਹ ਵਿਆਹ ਤੋਂ ਪਹਿਲਾਂ ਤੋਂ ਹੀ ਅਫੇਅਰ ਵਿੱਚ ਸੀ। ਸੋਨਮ ਨੇ ਇਹ ਵੀ ਕਨਫੈਸ ਕੀਤਾ ਕਿ ਉਸਨੇ ਰਾਜਾ ਨੂੰ ਮਰਵਾਉਣ ਲਈ ਕੰਟਰੈਕਟ ਕਿਲਰ ਨੂੰ 50,000 ਰੁਪਏ ਦਿੱਤੇ ਸਨ ਐਂਡ ਇਹ ਕੰਟਰੈਕਟ ਕਿਲਰਸ ਉਹੀ ਸਨ ਜੋ ਲਾਸਟ ਟਾਈਮ ਇਹਨਾਂ ਨਾਲ ਜੰਗਲ ਵਿੱਚ ਦੇਖੇ ਗਏ। ਵਿਦਇਨ ਅ ਫਿਊ ਡੇਜ਼ ਸੋਨਮ ਦੇ ਕਾਲ ਰਿਕਾਰਡਸ ਚੈੱਕ ਕਰਨ ਤੋਂ ਬਾਅਦ ਪੁਲਿਸ ਨੇ ਰਾਜ ਕੁਸ਼ਵਾਹਾ, ਆਕਾਸ਼ ਰਾਜਪੂਤ, ਵਿਸ਼ਾਲ ਚੌਹਾਨ ਤੇ ਆਨੰਦ ਕੁਰਮੀ ਨੂੰ ਵੀ ਅਰੈਸਟ ਕਰ ਲਿਆ। ਸੋ ਮੇਘਾਲਿਆ ਦੀ ਪੁਲਿਸ ਦੱਸਦੀ ਹੈ ਕਿ ਸੋਨਮ ਨੇ ਹੀ ਆਪਣੇ ਹਸਬੈਂਡ ਨੂੰ ਮਰਵਾਇਆ ਹੈ, ਪਰ ਦੂਜੇ ਪਾਸੇ ਸੋਨਮ ਦੇ ਫਾਦਰ ਇਹ ਕਹਿੰਦੇ ਹਨ ਜਾਂ ਮੀਡੀਆ ਨੂੰ ਬਿਆਨ ਦਿੰਦੇ ਹਨ ਕਿ ਇਹ ਸਾਰਾ ਕੁਝ ਮੇਘਾਲਿਆ ਪੁਲਿਸ ਖੁਦ ਕਰ ਰਹੀ ਹੈ ਐਂਡ ਸੋਨਮ ਉੱਤੇ ਝੂਠੇ ਇਲਜ਼ਾਮ ਲਗਾਏ ਗਏ ਹਨ। ਮੇਘਾਲਿਆ ਪੁਲਿਸ ਇੱਦਾਂ ਕਿਉਂ ਕਰਦੀ ਪਈ ਹੈ? ਕਿਉਂਕਿ ਇਸ ਕੇਸ ਦੇ ਬਾਅਦ ਜਾਂ ਇਸ ਮਰਡਰ ਤੋਂ ਬਾਅਦ ਮੇਘਾਲਿਆ ਦੀ ਇਮੇਜ ਕਾਫੀ ਡਾਊਨ ਹੋਈ ਸੀ ਜਾਂ ਮੇਘਾਲਿਆ ਦੀ ਰੈਪੂਟੇਸ਼ਨ ਨੂੰ ਕਾਫੀ ਫਰਕ ਪਿਆ ਸੀ।
आप ये कह रहे हैं कि मनगढ़ंत कहानी मेघालय पुलिस ने बनाई है।
ये बीच में कहानी बना खड़ी कर दी उनने, बिल्कुल गारंटी के साथ बोल रहा हूँ, ये बीच में कहानी बनाई है। और सीबीआई जांच होने दो आप, सीबीआई जांच होगी तो पूरा थाना जेल में जाके बैठेगा। 100% मेरी बच्ची बेगुनाह है, मेरे को पूरा 100% विश्वास है मेरी बच्ची ऐसी हरकत नहीं कर सकती है।
ਕੁਝ ਦਿਨਾਂ ਬਾਅਦ ਸੋਨਮ ਦੇ ਭਰਾ ਨੇ ਇਹ ਚੀਜ਼ ਐਕਸੈਪਟ ਕੀਤੀ ਕਿ ਉਸਦੀ ਭੈਣ ਨੇ ਹੀ ਰਾਜਾ ਨੂੰ ਮਰਵਾਇਆ ਹੈ ਐਂਡ ਉਹਨਾਂ ਦੀ ਫੈਮਿਲੀ ਸੋਨਮ ਦੇ ਨਾਲ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਰਿਸ਼ਤਾ ਨਹੀਂ ਰੱਖਣਾ ਚਾਹੁੰਦੇ ਐਂਡ ਸੋਨਮ ਦਾ ਭਰਾ ਆਪਣੀ ਸਗੀ ਭੈਣ ਦੇ ਖਿਲਾਫ ਕੇਸ ਲੜੇਗਾ।
जो सबूत मिल रहे हैं उस हिसाब से मुझे 100% पता है कि उसी ने ये काम करा है और करवाया गया है। उस लड़की की जगह पे मैं इस परिवार का हिस्सा हूँ, उससे रिश्ता हमने तोड़ दिया है और इस परिवार का हिस्सा मैं हूँ और आज से सभी चीजें मैं करूंगा उसके खिलाफ, क्योंकि राजा मेरा बहुत प्रिय था।
ਸਿਰਫ ਇੰਨਾ ਹੀ ਨਹੀਂ, ਸੋਨਮ ਦਾ ਭਰਾ Raja Raghuvanshi ਦੀ ਫੈਮਿਲੀ ਨੂੰ ਮਿਲਣ ਵੀ ਜਾਂਦਾ ਹੈ ਅਤੇ ਉਹਨਾਂ ਨੂੰ ਹੌਸਲਾ ਦਿੰਦਾ ਹੈ। ਪਰ ਆਖਿਰ ਇਹ ਰਾਜ ਕੁਸ਼ਵਾਹਾ ਕੌਣ ਸੀ ਜਿਸ ਕਰਕੇ ਸੋਨਮ ਨੇ ਇੱਕ ਇਨੋਸੈਂਟ ਜਿਹੇ ਬੰਦੇ ਦੀ ਜਾਨ ਲੈ ਲਈ? ਸੋਨਮ ਦੀ ਮੁਲਾਕਾਤ 20 ਸਾਲ ਦੇ ਰਾਜ ਕੁਸ਼ਵਾਹਾ ਨਾਲ ਆਪਣੀ ਹੀ ਪਲਾਈਵੁੱਡ ਫੈਕਟਰੀ ਵਿੱਚ ਹੋਈ, ਜਿੱਥੇ ਕਿ ਰਾਜ ਇੱਕ ਬਿਲਿੰਗ ਡਿਪਾਰਟਮੈਂਟ ਦੇ ਵਿੱਚ ਕੰਮ ਕਰਦਾ ਸੀ ਐਂਡ ਇਕੱਠਿਆਂ ਕੰਮ ਕਰਦੇ ਹੋਏ ਇਹ ਦੋਨੋਂ ਕਾਫੀ ਕਲੋਜ਼ ਹੋ ਗਏ ਐਂਡ ਇਹ ਦੋਨਾਂ ਵਿੱਚ ਪਿਆਰ ਹੋ ਗਿਆ ਐਂਡ ਇਹ ਦੋਨੋਂ ਰਿਲੇਸ਼ਨਸ਼ਿਪ ਵਿੱਚ ਵੀ ਆ ਗਏ। ਅਕੋਰਡਿੰਗ ਟੂ ਸੋਰਸਸ, ਸੋਨਮ ਨੇ ਆਪਣੀ ਫੈਮਿਲੀ ਨੂੰ ਇਸ ਰਿਲੇਸ਼ਨਸ਼ਿਪ ਬਾਰੇ ਦੱਸਿਆ ਸੀ ਐਂਡ ਉਸਨੇ ਕਿਹਾ ਕਿ ਉਹ ਰਾਜ ਨਾਲ ਵਿਆਹ ਕਰਵਾਉਣਾ ਚਾਹੁੰਦੀ ਹੈ, ਪਰ ਸੋਨਮ ਦੀ ਫੈਮਿਲੀ ਇਸ ਰਿਸ਼ਤੇ ਨੂੰ ਮਨਾ ਕਰ ਦਿੰਦੀ ਹੈ ਕਿਉਂਕਿ ਰਾਜ ਫਾਈਨੈਂਸ਼ੀਅਲੀ ਇੰਨਾ ਸਟਰੋਂਗ ਨਹੀਂ ਸੀ, ਜਾਂ ਫਿਰ ਆਪਾਂ ਇੱਥੇ ਇਹ ਵੀ ਕਹਿ ਸਕਦੇ ਹਾਂ ਕਿ ਉਹ ਆਪਣੀ ਹੀ ਕੰਪਨੀ ਦੇ ਇੱਕ ਵਰਕਰ ਦੇ ਨਾਲ ਆਪਣੀ ਕੁੜੀ ਦਾ ਵਿਆਹ ਨਹੀਂ ਸੀ ਕਰਵਾਉਣਾ ਚਾਹੁੰਦੇ। ਐਂਡ ਜਿਵੇਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਕਿ ਸੋਨਮ ਦੀ ਫੈਮਿਲੀ ਨੇ Raja Raghuvanshi ਨੂੰ ਵਿਆਹ ਤੋਂ ਪਹਿਲਾਂ ਮਿਲਣ ਲਈ ਮਨਾ ਕਰ ਦਿੱਤਾ, ਤੇ ਉਹ ਫੈਮਿਲੀ ਕਿੰਨੀ ਕੁ ਸਟ੍ਰਿਕਟ ਹੋਏਗੀ ਕਿ ਆਪਣੇ ਹੀ ਇੱਕ ਵਰਕਰ ਦੇ ਨਾਲ ਸੋਨਮ ਦਾ ਰਿਲੇਸ਼ਨਸ਼ਿਪ ਉਹ ਡਾਈਜੈਸਟ ਵੀ ਕਰ ਸਕਣ। ਸੋ ਕੋਈ ਵੀ ਇਨਸਾਨ ਕ੍ਰਿਮੀਨਲ ਐਵੇਂ ਨਹੀਂ ਬਣ ਜਾਂਦਾ। ਐਂਡ ਇੱਥੇ ਮੈਂ ਇਹ ਵੀ ਨਹੀਂ ਕਹਿ ਰਿਹਾ ਕਿ ਇਸ ਪਿੱਛੇ ਸੋਨਮ ਦੇ ਪੇਰੈਂਟਸ ਦੀ ਗਲਤੀ ਹੈ। ਸਾਡੇ ਇੰਡੀਆ ਵਿੱਚ ਹਰ ਇੱਕ ਫੈਮਿਲੀ ਆਪਣੇ ਬੱਚਿਆਂ ਨਾਲ ਜ਼ਿਆਦਾ ਓਪਨ ਨਹੀਂ ਹੁੰਦੀ, ਜਾਂ ਆਪਾਂ ਕਹਿ ਸਕਦੇ ਹਾਂ ਕਿ ਕਈ ਪੇਰੈਂਟਸ ਦਾ ਆਪਣੇ ਬੱਚਿਆਂ ਨਾਲ ਜ਼ਿਆਦਾ ਫਰੈਂਡਲੀ ਰਿਸ਼ਤਾ ਨਹੀਂ ਹੁੰਦਾ। ਸੋ ਜੇ ਸੋਨਮ ਉਸ ਟਾਈਮ 'ਤੇ ਰਾਜ ਨਾਲ ਘਰੋਂ ਭੱਜ ਕੇ ਵਿਆਹ ਕਰਵਾ ਲੈਂਦੀ ਜਾਂ ਕੋਰਟ ਮੈਰਿਜ ਕਰਵਾ ਲੈਂਦੀ ਤਾਂ ਸ਼ਾਇਦ ਅੱਜ ਰਾਜਾ ਜ਼ਿੰਦਾ ਹੁੰਦਾ। ਸੋਨਮ ਨੇ ਆਪਣੀ ਮਦਰ ਨੂੰ ਧਮਕੀ ਦਿੱਤੀ ਸੀ ਕਿ ਉਹ ਰਾਜਾ ਨਾਲ ਵਿਆਹ ਤਾਂ ਕਰਵਾਊਗੀ, ਪਰ ਉਹ ਰਾਜ ਨਾਲ ਆਪਣਾ ਰਿਲੇਸ਼ਨਸ਼ਿਪ ਖਤਮ ਨਹੀਂ ਕਰੂਗੀ ਐਂਡ ਆਪਣਾ ਅਫੇਅਰ ਵਿਆਹ ਤੋਂ ਬਾਅਦ ਵੀ ਉਹ ਕੰਟੀਨਿਊ ਰੱਖੇਗੀ ਐਂਡ ਜੇ ਕੁਝ ਬੁਰਾ ਹੁੰਦਾ ਹੈ ਤਾਂ ਉਸ ਦੀ ਜ਼ਿੰਮੇਵਾਰੀ ਸੋਨਮ ਦੀ ਨਹੀਂ ਹੋਏਗੀ।
सोनम ने उसकी अम्मी को बताया भी था, उसकी अम्मी को, तो मम्मी मैं किसी और से प्यार करती हूँ मैं, और जिससे प्यार करती हूँ शादी उसी से करूँगी मैं। मम्मी मैं शादी किसी और से करूँगी कभी तो उसके साथ जो होगा उसका वारदात फिर तुम देख लेना, मैं इसके साथ क्या करूँगी फिर मैं।
ਸੋ ਜਦੋਂ ਸੋਨਮ ਤੇ ਰਾਜਾ ਦੀ ਮੈਰਿਜ ਫਿਕਸ ਹੋ ਗਈ ਤਾਂ ਸੋਨਮ ਨੇ ਆਪਣੇ ਬੁਆਏਫਰੈਂਡ ਨਾਲ ਮਿਲ ਕੇ ਰਾਜਾ ਨੂੰ ਮਾਰਨ ਦੀਆਂ ਪਲੈਨਿੰਗ ਸ਼ੁਰੂ ਕਰ ਦਿੱਤੀਆਂ ਐਂਡ ਇਹ ਪਲੈਨਿੰਗਸ ਫਰਵਰੀ ਤੋਂ ਹੀ ਸਟਾਰਟ ਹੋ ਚੁੱਕੀਆਂ ਸਨ। ਇਹਨਾਂ ਦਾ ਇੱਕ ਪਲਾਨ ਇਹ ਵੀ ਸੀ ਕਿ ਸੋਨਮ ਖੁਦ ਨੂੰ ਝੂਠਾ ਮਰਵਾ ਦੇਵੇਗੀ ਤੇ ਉਹ ਰਾਜਾ ਦੇ ਨਾਲ, ਸੌਰੀ, ਰਾਜ ਦੇ ਨਾਲ ਕਿਸੇ ਹੋਰ ਸ਼ਹਿਰ ਵਿੱਚ ਸੈਟਲ ਹੋ ਜਾਵੇਗੀ। ਮਤਲਬ ਇੰਦੌਰ ਦੀ ਇੱਕ ਵੈਲ ਸੈਟਲਡ ਫੈਮਿਲੀ ਤੋਂ ਪੜ੍ਹੀ ਲਿਖੀ ਕੁੜੀ ਜੋ ਕਿ ਅਕਾਊਂਟਸ ਦਾ ਕੰਮ ਕਰਦੀ ਸੀ, ਉਹ ਇੱਦਾਂ ਦੇ ਪਲਾਨ ਬਣਾ ਰਹੀ ਸੀ। ਮਤਲਬ ਤੁਸੀਂ ਇੰਨੀ ਹਿੰਮਤ ਕਰ ਸਕਦੇ ਹੋ ਕਿ ਜਿਸ ਨਾਲ ਤੁਹਾਡਾ ਵਿਆਹ ਹੋਣ ਵਾਲਾ ਹੈ ਤੁਸੀਂ ਉਸ ਨੂੰ ਮਾਰਨ ਦੀ ਹਿੰਮਤ ਰੱਖਦੇ ਹੋ, ਪਰ ਤੁਸੀਂ ਆਪਣੇ ਪੇਰੈਂਟਸ ਦੇ ਖਿਲਾਫ ਜਾ ਕੇ ਕੋਰਟ ਮੈਰਿਜ ਨਹੀਂ ਕਰਵਾ ਸਕਦੇ। ਪੁਲਿਸ ਨੂੰ ਕਾਲ ਡਿਟੇਲ ਤੋਂ ਪਤਾ ਲੱਗਦਾ ਹੈ ਕਿ ਰਾਜਾ ਦੇ ਮਰਡਰ ਤੋਂ ਪਹਿਲਾਂ ਹੀ ਸੋਨਮ ਤੇ ਰਾਜ ਦੇ ਵਿੱਚ ਤਕਰੀਬਨ 6 ਘੰਟੇ ਕਾਲ ਚੱਲੀ, ਜਿਵੇਂ ਕਿ ਰਾਤੀ 9 ਵਜੇ ਤੋਂ ਲੈ ਕੇ ਸਵੇਰੇ 3 ਵਜੇ ਤੱਕ। ਪੁਲਿਸ ਦਾ ਇਹ ਵੀ ਮੰਨਣਾ ਹੈ ਕਿ ਰਾਜਾ ਦਾ ਮਰਡਰ ਐਸੇ ਹੀ ਕਾਲ 'ਤੇ ਪਲਾਨ ਹੋਇਆ ਸੀ, ਉਹ ਵੀ ਉਦੋਂ ਜਦੋਂ ਸੋਨਮ ਰਾਜਾ ਦੇ ਹੀ ਘਰ ਰਹਿ ਰਹੀ ਸੀ। ਬਸ ਫਿਰ ਇਸ ਤੋਂ ਬਾਅਦ ਰਾਜ ਕੁਸ਼ਵਾਹਾ ਨੇ ਆਪਣੇ ਤਿੰਨ ਦੋਸਤਾਂ ਨਾਲ ਇੰਦੌਰ ਦੇ ਕੈਫੇ 'ਚ ਬਹਿ ਕੇ ਡਿਟੇਲਸ ਸ਼ੇਅਰ ਕੀਤੀਆਂ ਤੇ ਉਹਨਾਂ ਨੂੰ ਪੈਸੇ ਦੇ ਕੇ ਮੇਘਾਲਿਆ ਭੇਜ ਦਿੱਤਾ। ਜਦੋਂ ਇਹ ਸਾਰੇ ਲੋਕ ਮੇਘਾਲਿਆ ਸੀ ਤਾਂ ਸੋਨਮ ਕੰਟੀਨਿਊ ਇੱਕ ਹੋਰ ਸਿੰਮ ਤੋਂ ਇਹਨਾਂ ਨਾਲ ਗੱਲ ਕਰ ਰਹੀ ਸੀ, ਜਿਸ ਬਾਰੇ ਰਾਜਾ ਨੂੰ ਕੁਝ ਵੀ ਨਹੀਂ ਸੀ ਪਤਾ। ਐਂਡ 23 ਮਈ ਨੂੰ ਇਹ ਤਿੰਨੋਂ ਰਾਜਾ ਨੂੰ ਉੱਥੇ ਮਿਲਦੇ ਹਨ ਤੇ ਉਹਨਾਂ ਨੂੰ ਦੱਸਦੇ ਹਨ ਕਿ ਉਹ ਵੀ ਇੱਥੇ ਘੁੰਮਣ ਆਏ ਹੋਏ ਹਨ ਤੇ ਇਹ ਲੋਕ ਉਹਨਾਂ ਨੂੰ ਰਾਜਾ ਨੂੰ ਸਲਾਹ ਦਿੰਦੇ ਹਨ ਕਿ ਰਾਜਾ ਨੂੰ ਟੂਰ ਗਾਈਡ ਦੀ ਲੋੜ ਨਹੀਂ ਹੈ। ਫਿਰ ਇਸ ਤੋਂ ਬਾਅਦ ਸੋਨਮ ਰਾਜਾ ਨੂੰ ਇੱਕ ਝਰਨੇ ਵੱਲ ਨੂੰ ਲੈ ਕੇ ਜਾਂਦੀ ਹੈ, ਜਿੱਥੇ ਕਿ ਇਹ ਤਿੰਨੋਂ ਰਾਜਾ ਦਾ ਪਹਿਲੇ ਤੋਂ ਹੀ ਵੇਟ ਕਰਦੇ ਹੁੰਦੇ ਹਨ। ਐਂਡ ਜਿਵੇਂ ਹੀ ਸੋਨਮ ਤੇ ਰਾਜਾ ਉੱਥੇ ਪੁੱਜਦੇ ਹਨ ਤਾਂ ਇਹ ਤਿੰਨੋਂ ਰਾਜਾ ਦੇ ਉੱਪਰ ਅਟੈਕ ਕਰ ਦਿੰਦੇ ਹਨ। ਐਂਡ ਪੁਲਿਸ ਦੀਆਂ ਡਿਟੇਲਸ ਤੋਂ ਇਹ ਵੀ ਪਤਾ ਲੱਗਦਾ ਹੈ ਕਿ ਇਸ ਟਾਈਮ 'ਤੇ ਸੋਨਮ ਉੱਥੇ ਹੀ ਸੀ ਐਂਡ ਉਹ ਜ਼ੋਰ ਜ਼ੋਰ ਦੀ ਬੋਲ ਰਹੀ ਸੀ ਕਿ ਜਲਦੀ ਮਾਰੋ ਇਸਕੋ, ਜਲਦੀ ਖਤਮ ਕਰੋ ਇਸਕੋ। ਲਾਈਕ ਇਹ ਚੀਜ਼ ਆਪਾਂ ਇਮੈਜਿਨ ਵੀ ਨਹੀਂ ਕਰ ਸਕਦੇ ਕਿ ਜਿਸ ਨਾਲ ਆਪਾਂ ਜ਼ਿੰਦਗੀ ਬਿਤਾਉਣ ਦੇ ਵਾਅਦੇ ਕੀਤੇ ਹਨ ਜਾਂ ਜਿਸ ਨਾਲ ਕਸਮਾਂ ਖਾਧੀਆਂ ਹਨ, ਉਹੀ ਬੰਦਾ ਸਾਡੇ ਨਾਲ ਇੱਦਾਂ ਕਰ ਰਿਹਾ ਹੈ ਐਂਡ ਆਪਾਂ ਤੜਫਦੇ ਹੋਏ ਉਹ ਚੀਜ਼ ਨੂੰ ਦੇਖ ਰਹੇ ਹਾਂ। ਉਹ ਟਾਈਮ 'ਤੇ ਰਾਜਾ ਕੀ ਫੀਲ ਕਰਦਾ ਹੋਏਗਾ, ਇਸ ਦਾ ਆਪਾਂ ਆਈਡੀਆ ਵੀ ਨਹੀਂ ਲਗਾ ਸਕਦੇ। ਸੋਨਮ ਉਦੋਂ ਤੱਕ ਇਹ ਸਭ ਦੇਖਦੀ ਰਹੀ ਜਦੋਂ ਤੱਕ ਉਸਦਾ ਘਰ ਵਾਲਾ ਮਰ ਨਹੀਂ ਗਿਆ। ਰਾਜਾ ਨੂੰ ਮਾਰਨ ਤੋਂ ਪਹਿਲਾਂ ਇਹਨਾਂ ਨੇ ਉਸ ਦੀ ਬੋਡੀ ਤੋਂ ਗੋਲਡ ਚੇਨ, ਰਿੰਗਸ, ਉਸਦਾ ਫੋਨ ਸਭ ਕੁਝ ਲੈ ਲਿਆ ਅਤੇ ਉਸਨੂੰ ਮਾਰਨ ਤੋਂ ਬਾਅਦ ਇਹਨਾਂ ਨੇ ਉਸਦੀ ਬੋਡੀ ਨੂੰ ਝਰਨੇ ਤੋਂ ਥੱਲੇ ਸੁੱਟ ਦਿੱਤਾ। ਇਹਨਾਂ ਨੇ ਇਹ ਸਭ ਐਵੇਂ ਪਲਾਨ ਕੀਤਾ ਸੀ ਕਿ ਕਿਸੇ ਦਾ ਵੀ ਸ਼ੱਕ ਸੋਨਮ ਦੇ ਉੱਪਰ ਨਾ ਜਾਵੇ। ਸੋ ਆਪਣੇ ਹਸਬੈਂਡ ਦੇ ਮਰਡਰ ਤੋਂ ਬਾਅਦ ਸੋਨਮ ਨੇ ਸ਼ਿਲੋਂਗ ਤੋਂ ਗੁਵਾਹਾਟੀ ਦੀ ਕੈਬ ਲਈ ਅਤੇ ਉੱਥੋਂ ਫਿਰ ਟ੍ਰੇਨ ਦੇ ਵਿੱਚ ਇਹ ਵਾਪਿਸ ਆਪਣੇ ਹੋਮ ਟਾਊਨ ਇੰਦੌਰ ਆਈ। ਫਿਰ ਇੰਦੌਰ ਵਿੱਚ ਇਹ ਰਾਜ ਕੁਸ਼ਵਾਹਾ ਦੇ ਵੱਲੋਂ ਬੁੱਕ ਕੀਤੇ ਗਏ ਇੱਕ ਹੋਟਲ ਵਿੱਚ ਰਾਤ ਰਹਿੰਦੀ ਹੈ ਅਤੇ ਅਗਲੇ ਦਿਨ ਇਹ ਕੈਬ ਲੈ ਕੇ ਫਤਿਹਪੁਰ ਨਿਕਲ ਜਾਂਦੀ ਹੈ, ਜਿੱਥੇ ਕਿ ਰਾਜ ਕੁਸ਼ਵਾਹਾ ਪਹਿਲੇ ਤੋਂ ਹੀ ਇੱਕ ਫਲੈਟ ਦੇ ਵਿੱਚ ਇਸ ਦੀ ਵੇਟ ਕਰਦਾ ਹੁੰਦਾ ਹੈ। ਇਹ ਦੋਨੋਂ ਉਸ ਫਲੈਟ ਵਿੱਚ ਇਕੱਠਿਆਂ ਰਹਿੰਦੇ ਹਨ। ਫਿਰ ਫਾਈਨਲੀ 9 ਜੂਨ ਨੂੰ ਸੋਨਮ ਵਾਰਾਣਸੀ ਹਾਈਵੇ 'ਤੇ ਪੈਂਦੇ ਹੋਏ ਕਾਸ਼ੀ ਢਾਬਾ ਵਿੱਚ ਰੁਕਦੀ ਹੈ, ਜਿੱਥੇ ਕਿ ਇਸਨੇ ਰਾਜਾ ਦੀ ਫੈਮਿਲੀ ਨੂੰ ਕਾਲ ਲਗਾਈ। ਇੰਨੀ ਜ਼ਿਆਦਾ ਪਲੈਨਿੰਗ ਕਰਕੇ ਕਿ ਸੋਨਮ ਨੇ ਕਿਵੇਂ ਆਪਣੇ ਹਸਬੈਂਡ ਨੂੰ ਮਾਰਨਾ ਹੈ, then ਉਸਨੇ ਕਿਸ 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 ਜਗ੍ਹਾ ਰੁਕਣਾ ਹੈ, ਸਾਰਾ ਕੁਛ ਤਾਂ ਸੋਚਿਆ ਹੋਇਆ ਸੀ, ਪਰ ਉਹ ਇੰਨੀ ਜ਼ਿਆਦਾ ਫੁਲਿਸ਼ ਸੀ ਕਿ ਉਸ ਕੋਲ ਇਸ ਗੱਲ ਦਾ ਕੋਈ ਜਵਾਬ ਹੀ ਨਹੀਂ ਸੀ। ਜਦੋਂ ਪੁਲਿਸ ਨੇ ਉਸਨੂੰ ਪੁੱਛਿਆ ਕਿ ਉਹ ਇਸ ਹਾਈਵੇ 'ਤੇ ਜਾਂ ਢਾਬੇ 'ਤੇ ਯੂਪੀ 'ਚ ਕਿਵੇਂ ਪਹੁੰਚੀ, ਸੋਨਮ ਕੁਛ ਬੋਲ ਹੀ ਨਹੀਂ ਪਾਈ। ਇਸ ਕੇਸ ਵਿੱਚ ਮੇਰਾ ਇਹੋ ਕਹਿਣਾ ਹੈ ਕਿ ਜਿੰਨੀ ਪਲੈਨਿੰਗ ਸੋਨਮ ਨੇ ਆਪਣੇ ਹਸਬੈਂਡ ਦੇ ਮਰਡਰ ਤੋਂ ਬਾਅਦ ਜਾਂ ਮਰਡਰ ਦੇ ਲਈ ਕੀਤੀ, ਕਾਸ਼ ਇੰਨੀ ਹੀ ਪਲੈਨਿੰਗ ਜਾਂ ਇੰਨੀ ਹੀ ਮਿਹਨਤ ਉਹ ਆਪਣੇ ਪੇਰੈਂਟਸ ਨੂੰ ਰਾਜ ਦੇ ਨਾਲ ਵਿਆਹ ਕਰਵਾਉਣ ਲਈ ਕਰਦੀ ਤਾਂ ਸ਼ਾਇਦ ਅੱਜ ਰਾਜਾ ਜ਼ਿੰਦਾ ਹੁੰਦਾ ਐਂਡ ਸ਼ਾਇਦ ਉਸਦੇ ਪੇਰੈਂਟਸ ਮੰਨ ਵੀ ਜਾਂਦੇ ਅਤੇ ਇਹ ਸਭ ਨਹੀਂ ਹੁੰਦਾ। ਪਰ ਇਹਨਾਂ ਦੋਵਾਂ ਨੇ ਇੰਨਾ ਘਟੀਆ ਕੰਮ ਕੀਤਾ ਕਿ ਜਿਸ ਨਾਲ ਇੱਕ ਇਨੋਸੈਂਟ ਜਿਹੇ ਬੰਦੇ ਦੀ ਜਾਨ ਵੀ ਗਈ। ਸ਼ਾਇਦ ਇਹ ਜ਼ਖਮ Raja Raghuwanshi ਦੀ ਫੈਮਿਲੀ ਲਈ ਰਹਿੰਦੀ ਉਮਰ ਤੱਕ ਨਾ ਹੀਲ ਹੋ ਪਾਵੇ। ਬਾਕੀ ਇਸ ਕੇਸ ਦੀ ਇਨਵੈਸਟੀਗੇਸ਼ਨ ਹਾਲੇ ਵੀ ਚੱਲ ਰਹੀ ਹੈ, ਪਰ ਮੈਂ ਚਾਹੁੰਦਾ ਹਾਂ ਕਿ Raja Raghuwanshi ਨੂੰ ਜਲਦੀ ਤੋਂ ਜਲਦੀ ਇਨਸਾਫ ਮਿਲੇ, ਕਿਉਂਕਿ ਸੁਣਨ ਵਿੱਚ ਇਹ ਵੀ ਆਇਆ ਸੀ ਕਿ ਸੋਨਮ ਨੇ ਆਪਣੇ ਹਸਬੈਂਡ ਨੂੰ ਮਰਵਾਉਣ ਲਈ ਕਿਸੇ ਨੂੰ 20 ਲੱਖ ਰੁਪਏ ਦੀ ਔਫਰ ਕੀਤੀ ਹੈ ਐਂਡ ਜੇ ਉਹ ਆਪਣੇ ਹਸਬੈਂਡ ਦਾ ਮਰਡਰ ਕਰਵਾਉਣ ਲਈ 20 ਲੱਖ ਰੁਪਇਆ ਦੇ ਸਕਦੀ ਹੈ ਤੇ ਉਹ ਇਸ ਕੇਸ 'ਚੋਂ ਬਾਹਰ ਆਉਣ ਲਈ ਵੀ ਕਾਫੀ ਪੈਸੇ ਦੇ ਸਕਦੀ ਹੈ, ਕਿਉਂਕਿ ਜਿੱਥੇ ਆਪਾਂ ਰਹਿੰਦੇ ਹਾਂ ਸਾਡੇ ਇੰਡੀਆ ਵਿੱਚ ਅਸੀਂ ਪੈਸੇ ਦੇ ਕੇ ਕੁਛ ਵੀ ਕਰਵਾ ਸਕਦੇ ਹਾਂ। ਐਂਡ ਇਹ ਕੇਸ ਤੁਹਾਡੇ ਨਾਲ ਡਿਸਕਸ ਕਰਨਾ ਇੰਨਾ ਜ਼ਿਆਦਾ ਇੰਪੋਰਟੈਂਟ ਸੀ ਕਿ ਇਸ ਕੇਸ ਦੇ ਉੱਪਰ ਜਲਦੀ ਹੀ ਇੱਕ ਮੂਵੀ ਵੀ ਬਣਨ ਜਾ ਰਹੀ ਹੈ। ਸੋ ਇਹ ਸੀ ਅੱਜ ਦਾ ਕੇਸ। ਜੇ ਵੀਡੀਓ ਥੋੜ੍ਹੀ ਜਿਹੀ ਵੀ ਚੰਗੀ ਲੱਗੀ ਹੋਵੇ ਤਾਂ ਲਾਈਕ, ਕਮੈਂਟ, ਸ਼ੇਅਰ ਕਰਨਾ ਨਾ ਭੁੱਲਿਓ। ਮਿਲਦੇ ਹਾਂ ਅਗਲੀ ਵੀਡੀਓ 'ਚ। ਧੰਨਵਾਦ।